ਮੇਰਾ ਨਾਮ ਗਗਨਦੀਪ ਹੈ ਜੀ, ਪੰਜਾਬ ਮੁਲਾਜ਼ਮ ਤੇ ਪੈਨਸ਼ਨਰ ਸਾਂਝਾ ਫਰੰਟ ਦਾ ਸੂਬਾ ਕਨਵੀਨਰ ਹਾਂ ਜੀ ਮੈਂ। ਅੱਜ ਜਿਹੜਾ ਅਸੀਂ ਇੱਥੇ ਇੱਕ ਧਰਨਾ ਮਾਰਨ ਜਾ ਰਹੇ ਹਾਂ, ਇਸ ਧਰਨੇ ਦਾ ਮਕਸਦ ਇਹ ਸੀ ਕਿ ਪੰਜਾਬ ਦੀ ਸਰਕਾਰ ਵੱਲੋਂ, ਪੰਜਾਬ ਦੇ ਮੁੱਖ ਮੰਤਰੀ ਵੱਲੋਂ ਪੰਜਾਬ ਦੇ ਮੁਲਾਜ਼ਮ ਤੇ ਪੈਨਸ਼ਨਰ ਸਾਂਝਾ ਫਰੰਟ ਦੇ ਨਾਲ ਸੱਤਵੀਂ ਵਾਰ ਮੀਟਿੰਗ ਕਰਨ ਤੋਂ ਕਿਨਾਰਾ ਕੀਤਾ, ਜਾਣੀ 22 ਤਰੀਕ ਨੂੰ ਸੱਤਵੀਂ ਵਾਰ ਉਹਨਾਂ ਨੇ ਵਾਅਦਾ ਕੀਤਾ ਸੀ ਵੀ 22 ਅਗਸਤ ਨੂੰ ਅਸੀਂ ਤੁਹਾਡੇ ਨਾਲ ਮੀਟਿੰਗ ਕਰਾਂਗੇ, ਪੰਜਾਬ ਭਵਨ ਦਾ ਟਾਈਮ ਮਿਲਿਆ ਸੀ। ਪਰ ਪੰਜਾਬ ਦੀ ਸਰਕਾਰ ਨੇ ਉਸ ਟਾਈਮ ਨੂੰ ਰੱਦ ਕਰਕੇ ਹੁਣ 12 ਸਤੰਬਰ ਦਾ ਕਰਤਾ। ਪਰ ਸਾਂਝੇ ਫਰੰਟ ਨੇ ਇਸ ਬਾਰੇ ਫੈਸਲਾ ਕੀਤਾ ਵੀ ਅਸੀਂ ਤੁਹਾਡੇ ਨਾਲ ਮੀਟਿੰਗ ਕਰਨੀ ਹੋਈ ਨਹੀਂ। ਹੁਣ ਅਸੀਂ ਇਸ ਕਰਕੇ ਸੜਕਾਂ ਤੇ ਹੀ ਉਤਰਾਂਗੇ। ਆਉਣ ਵਾਲੇ ਦਿਨਾਂ ਦੇ ਵਿੱਚ ਵਿਧਾਨ ਸਭਾਵਾਂ ਹਲਕੇ ਜਿਹੜੇ ਆ, ਉਹਨਾਂ ਦੇ ਵਿੱਚ ਜਿਮਨੀ ਚੋਣਾਂ ਹੋਣ ਜਾ ਰਹੀਆਂ ਨੇ। ਖਾਸ ਕਰਕੇ ਪੰਜਾਬ 'ਚ ਚਾਰ ਵਿਧਾਨ ਸਭਾ ਹਲਕੇ ਆ, ਬਰਨਾਲਾ ਤੇ ਚੱਬੇਵਾਲ, ਇੱਧਰਲੇ ਪਾਸਿਓਂ ਗਿੱਦੜਬਾਹਾ ਤੇ ਡੇਰਾ ਬਾਬਾ ਨਾਨਕ, ਚਾਰ ਵਿਧਾਨ ਸਭਾ ਹਲਕਿਆਂ 'ਚ ਚੋਣ ਹੋਣ ਜਾ ਰਹੀ ਹੈ ਤੇ ਮੁਲਾਜ਼ਮ ਉਸ ਰੂਪ ਦੇ ਵਿੱਚ ਉਹਨਾਂ ਵਿਧਾਨ ਸਭਾ ਹਲਕਿਆਂ 'ਚ ਆਪਣੀ ਉਹ ਲੈ ਕੇ ਜਾਣਗੇ। ਅੱਜ ਦਾ ਜਿਹੜਾ ਅਸੀਂ ਇਹ ਪ੍ਰੋਗਰਾਮ ਸੀਗਾ, ਇਹ ਫੌਰੀ ਤੌਰ ਦੇ ਉੱਤੇ ਇੱਕ ਰਿਐਕਸ਼ਨ ਵਜੋਂ ਕੀਤਾ ਸੀ ਕਿ ਜਿਹੜੇ ਪੰਜਾਬ ਸਰਕਾਰ ਦੇ ਲਾਰੇ ਤੇ ਵਾਅਦੇ ਜਿਹੜੇ ਆ, ਉਹ ਮੁੱਕਣ ਦੇ ਵਿੱਚ ਨਹੀਂ ਆ ਰਹੇ। ਪੰਜਾਬ ਦੀ ਸਰਕਾਰ ਵੱਲੋਂ ਕੱਚੇ ਕਾਮਿਆਂ ਦਾ ਅੱਜ ਤੱਕ ਕੁਝ ਨਹੀਂ ਕੀਤਾ ਗਿਆ। ਪੁਰਾਣੀ ਪੈਨਸ਼ਨ ਸਕੀਮ ਜਿਹੜੀ ਨੂੰ ਮਤਲਬ ਵੱਖ-ਵੱਖ ਸਟੇਟਾਂ ਦੇ ਵਿੱਚ ਜਾ ਕੇ ਪੰਜਾਬ ਸਰਕਾਰ ਨੇ ਚੋਣ ਪ੍ਰਚਾਰ ਦੇ ਵਿੱਚ ਵਰਤਿਆ ਵੀ ਅਸੀਂ ਪੰਜਾਬ 'ਚ ਪੁਰਾਣੀ ਸਕੀਮ ਲਾਗੂ ਕਰਤੀ, ਉਹ ਅਜੇ ਤੱਕ ਪੰਜਾਬ 'ਚ ਲਾਗੂ ਨਹੀਂ ਹੋਈ। ਇਸ ਤੋਂ ਵੀ ਵੱਡੀ ਤਰਾਸਦੀ ਦੀ ਗੱਲ ਹੈ ਕਿ ਪੰਜਾਬ ਦੇ ਜਿਹੜੇ ਪੈਨਸ਼ਨਰ ਨੇ, ਬਜ਼ੁਰਗ ਨੇ, ਉਹਨਾਂ ਦੀ ਜਾਣੀ ਉਹਨਾਂ ਦੇ ਉੱਤੇ 2.59 ਦਾ ਗੁਣਾਂਕ ਜਿਹੜਾ ਕਿ ਪੇ ਕਮਿਸ਼ਨ ਦਾ ਰਿਕਮੈਂਡਡ ਹੈ, ਉਹ ਵੀ ਲਾਗੂ ਨਹੀਂ ਕਰ ਰਹੇ ਔਰ ਪੇ ਕਮਿਸ਼ਨ ਦੀਆਂ ਜਿਹੜੀਆਂ ਤਰੁੱਟੀਆਂ ਨੇ, ਉਹਨਾਂ ਨੂੰ ਦੂਰ ਕਰਨ ਵਾਸਤੇ ਕੋਈ ਉਪਰਾਲਾ ਨਹੀਂ ਕੀਤਾ ਜਾ ਰਿਹਾ। ਔਰ ਡੀਏ ਦੀ ਤਾਂ ਇੱਥੋਂ ਤੱਕ ਗੱਲ ਹੋਈ ਖੜੀ ਹੈ ਕਿ ਪੂਰੇ ਦੇਸ਼ ਦੇ ਵਿੱਚ ਸਾਰੇ ਰਾਜਾਂ ਦੀਆਂ ਸਰਕਾਰਾਂ ਨੇ ਡੀਏ ਦੀਆਂ 50% ਕਿਸ਼ਤਾਂ, 50% ਜਿਹੜਾ ਉਹ ਦੇ ਚੁੱਕੇ ਆ, ਪਰ ਪੰਜਾਬ ਦੀ ਸਰਕਾਰ ਅਜੇ ਤੱਕ ਪੰਜਾਬ ਦੇ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ 38% ਡੀਏ ਦੇ ਰਹੀ ਆ। ਜਾਣੀ ਜਿਹੜੀ ਸਰਕਾਰ ਇਹ ਕਹਿੰਦੀ ਆ ਵੀ ਪੰਜਾਬ ਜਿਹੜਾ ਹੈ, ਬਾਕੀ ਦੇ ਦੇਸ਼ ਦੇ ਸੂਬਿਆਂ ਦੇ ਵਿੱਚੋਂ ਮੋਹਰੀ ਸੂਬਾ ਹੈ, ਆਮ ਆਦਮੀ ਸਰਕਾਰ ਦੇ ਆਉਣ ਨਾਲ ਇੱਥੋਂ ਦੀ ਦਸ਼ਾ ਤੇ ਦਿਸ਼ਾ ਬਦਲ ਚੁੱਕੀ ਹੈ, ਉਹਦਾ ਚਿਹਰਾ ਇਹ ਹੈ ਵੀ ਅਸੀਂ ਡੀਏ ਦੀਆਂ ਕਿਸ਼ਤਾਂ ਦੇਣ ਦੇ ਵਿੱਚ ਸਭ ਤੋਂ ਫਾਡੀ ਆ, ਰਿਕਮੈਂਡੇਸ਼ਨਾਂ ਜਿਹੜੀਆਂ ਪੇ ਕਮਿਸ਼ਨ ਦੀਆਂ, ਉਹਨਾਂ ਨੂੰ ਲਾਗੂ ਕਰਨ ਦੇ ਵਿੱਚ ਸਭ ਤੋਂ ਫਾਡੀ ਆ। ਔਰ ਇਸ ਤੋਂ ਵੀ ਇਲਾਵਾ ਜਿਹੜਾ ਪੰਜਾਬ ਦੇ ਮੁਲਾਜ਼ਮ ਨੇ, ਕੱਚੇ ਮੁਲਾਜ਼ਮ ਨੇ, ਉਹਨਾਂ ਨੂੰ ਪੱਕੇ ਕਰਨ 'ਚ ਸਭ ਤੋਂ ਫਾਡੀ ਆ। ਦੇਸ਼ ਦੇ ਵਿੱਚ ਚਾਰ ਰਾਜਾਂ ਨੇ ਜਿਹੜੀ ਪੁਰਾਣੀ ਪੈਨਸ਼ਨ ਸਕੀਮ ਆ, ਉਹਨੂੰ ਬਹਾਲ ਕੀਤਾ ਹੈ, ਪਰ ਪੰਜਾਬ ਦੀ ਸਰਕਾਰ ਨੇ ਵਾਅਦਾ ਕਰਕੇ ਮੁਲਾਜ਼ਮਾਂ ਦੇ ਨਾਲ, ਨੋਟੀਫਿਕੇਸ਼ਨ ਕਰਕੇ ਨਾਲ ਅਜੇ ਤੱਕ ਉਹ ਲਾਗੂ ਨਹੀਂ ਕੀਤਾ। ਇਸ ਕਰਕੇ ਇਹ ਬਹੁਤ ਵੱਡੀ ਗੱਲ ਆ ਵੀ ਪੰਜਾਬ ਦਾ ਜਿਹੜਾ ਮੁੱਖ ਮੰਤਰੀ ਆ, ਉਹ ਬਿਲਕੁਲ ਗੱਪੀ ਸਾਬਤ ਹੋ ਰਿਹਾ ਲਗਾਤਾਰ। ਉਹਨੇ ਕਿਸੇ ਵੀ ਕੇਡਰ ਦਾ, ਅੱਜ ਕਿਸਾਨ ਜਿਹੜੇ ਆ ਉਹ ਸੜਕਾਂ ਤੇ ਆਪਣੇ ਮਸਲਿਆਂ ਨੂੰ ਲੈ ਕੇ, ਅੱਜ ਖੇਤ ਮਜ਼ਦੂਰ ਆਪਣੇ ਮਸਲਿਆਂ ਨੂੰ ਲੈ ਕੇ ਸੜਕਾਂ ਤੇ ਆ, ਅੱਜ ਮੁਲਾਜ਼ਮ ਆਪਣੇ ਮਸਲਿਆਂ ਨੂੰ ਲੈ ਕੇ ਸੜਕਾਂ ਤੇ ਆ, ਜਾਣੀ ਲੋਕ ਸਮੁੱਚੀ ਲੁਕਾਈ ਜਿਹੜੀ ਆ ਪੰਜਾਬ ਦੀ, ਉਹ ਸੜਕਾਂ ਤੇ ਆ। ਨਸ਼ਾ ਬੰਦ ਨਹੀਂ ਹੋ ਰਿਹਾ, ਗੈਂਗਵਾਰ ਇੱਥੇ ਹਰ ਰੋਜ਼ ਕਿਸੇ ਨਾ ਕਿਸੇ ਦਾ ਕਤਲ ਕਰ ਰਹੀ ਆ ਔਰ ਇਹਨਾਂ ਦੇ ਐਮਐਲਏ ਜਿਹੜੇ ਆ, ਉਹ ਹੱਥਾਂ 'ਚ ਕੈਂਚੀਆਂ ਫੜ ਕੇ ਆਪਦੇ ਹੀ ਲਾਏ ਹੋਏ ਮੀਲ ਪੱਥਰ ਤੋੜ ਰਹੇ ਆ। ਔਰ ਜਿਹੜਾ ਵਾਤਾਵਰਨ ਵਾਲਾ ਗ੍ਰੀਨ ਟ੍ਰਿਬਿਊਨਲ ਹੈ, ਉਹਨੇ ਅੱਜ ਦੇ ਟ੍ਰਿਬਿਊਨ ਦੇ ਵਿੱਚ ਵੱਡੀ ਖਬਰ ਲੱਗੀ ਹੈ ਬਈ 1026 ਕਰੋੜ ਰੁਪਈਆਂ ਦਾ ਜੁਰਮਾਨਾ ਜਿਹੜਾ ਪੰਜਾਬ ਸਰਕਾਰ ਨੂੰ ਲਾਤਾ। ਜਾਣੀ ਪੰਜਾਬ ਦੀ ਸਰਕਾਰ ਕਿਸੇ ਵੀ ਪਾਸਿਓਂ ਜਾਣੀ ਕਿਸੇ ਵੀ ਕਿਸਮ ਦੇ ਲੋਕਾਂ ਨੂੰ ਸੰਤੁਸ਼ਟ ਕਰਨ ਦੇ ਵਿੱਚ ਨਾਕਾਮਯਾਬ ਰਹੀ ਹੈ, ਜਿਹਦਾ ਕਰਕੇ ਅੱਜ ਪੰਜਾਬ ਦੇ ਮੁਲਾਜ਼ਮ ਤੇ ਪੈਨਸ਼ਨਰ ਉਹ ਸੜਕਾਂ ਤੇ ਉਤਰੇ ਆ ਤੇ ਇਹਦੀਆਂ ਜਿਹੜੀਆਂ ਝੂਠੇ ਤੇ ਲਾਰਿਆਂ ਦੀਆਂ ਪੰਡਾਂ ਨੇ, ਉਹਨਾਂ ਨੂੰ ਫੂਕਣ ਵਾਸਤੇ ਆਏ।
ਵੀਰ ਜੀ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ ਜਿਹੜਾ ਅੱਜ ਦਾ?
ਮੇਰਾ ਨਾਮ ਕੈਲਾਸ਼ ਕੁਮਾਰ ਹੈ ਜੀ। ਮੈਂ retired assistant superintendent jail, Punjab jail association ਦਾ ਮੀਤ ਪ੍ਰਧਾਨ ਤੇ ਮੇਰੇ ਨਾਲ ਕੁਲਵੰਤ ਸਿੰਘ ਢਿੱਲੋਂ ਪ੍ਰਧਾਨ ਜੀ ਤੇ ਸਾਡੇ ਰਣਜੀਤ ਸਿੰਘ ਡੀਐਸਪੀ ਤੂਰ ਸਾਹਿਬ, ਉਹਨਾਂ ਦੀ ਰਹਿਨੁਮਾਈ ਹੇਠ ਅਸੀਂ ਸਾਂਝੇ ਫਰੰਟ ਥੱਲੇ ਅੱਜ ਅਸੀਂ ਇਕੱਠੇ ਹੋਏ ਹਾਂ। ਅੱਜ ਦਾ ਜੋ ਸਾਡਾ ਇਕੱਠ ਹੈ, ਇਹ ਸੀਐਮ ਭਗਵੰਤ ਮਾਨ ਦੀਆਂ ਅੱਖਾਂ ਖੋਲ੍ਹਣ ਵਾਸਤੇ ਤੇ ਕੰਨ ਸਾਫ਼ ਕਰਨ ਵਾਸਤੇ, ਝੂਠੇ ਲਾਰਿਆਂ ਦੀ ਪੰਡ ਫੂਕਣ ਵਾਸਤੇ ਇਕੱਠੇ ਹੋਏ ਹਾਂ, ਕਿਉਂਕਿ ਇਹ ਸਾਨੂੰ ਆਸ਼ਵਾਸਨ ਦਵਾ ਰਿਹਾ ਹੈ, ਮੀਟਿੰਗਾਂ ਰੱਖ ਰਿਹਾ, ਮੀਟਿੰਗਾਂ ਕਰਦਾ ਹੈ, ਟਾਈਮ ਦਿੰਦਾ ਹੈ, ਪਰ ਕਰਦਾ ਨਹੀਂ, ਕਿਉਂਕਿ ਇਹਨੂੰ ਕਿਤੇ ਨਾ ਕਿਤੇ ਆਪਦੀਆਂ ਕਮਜ਼ੋਰੀਆਂ ਦਿਸ ਰਹੀਆਂ, ਕਿਤੇ ਨਾ ਕਿਤੇ ਇਹ ਸੋਚ ਰਿਹਾ ਵੀ ਮੈਂ ਇਹ ਕੰਮ ਨਹੀਂ ਕਰ ਸਕਦਾ। ਜਿੱਥੇ ਮੈਂ ਸਮਝਦਾ ਵੀ ਇਹਦੀ ਇੱਕ ਟੀਮ ਦਾ ਐਮਐਲਏ ਆਪ ਦਾ ਨੀਂਹ ਪੱਥਰ ਰੱਖਿਆ ਹੋਇਆ ਖੁਦ ਆਪ ਭੰਨ ਰਿਹਾ ਹੈ, ਤਾਂ ਕਿਤੇ ਨਾ ਕਿਤੇ ਸਰਕਾਰ ਮੈਂ ਸਮਝਦਾ ਵੀ ਬਿਲਕੁਲ ਫੇਲ ਹੈ, ਕਿਉਂਕਿ ਉਹਨਾਂ ਨੂੰ ਇਹ ਵੀ ਪਤਾ ਹੈ ਵੀ 2.5 ਸਾਲ ਦੇ ਵਿੱਚ ਕੋਈ ਕੰਮ ਨਹੀਂ ਹੋਇਆ ਤੇ ਸਾਡੇ ਜਿਹੜੇ ਨੀਂਹ ਪੱਥਰ ਰੱਖੇ ਨੇ, ਉੱਥੇ ਲੋਕ ਹੁਣ ਛਿੱਤਰਾਂ ਦੇ ਹਾਰ ਪਾਉਣਗੇ।